ਸਮਰਾਲੇ ਦਾ ਬੱਸ ਅੱਡਾ ਕਈ ਸਾਲਾਂ ਤੋਂ ਬੰਦ ਪਿਆ, ਲੱਖਾਂ ਰੁਪਏ ਲੱਗ ਚੁੱਕੇ ਨੇ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਕੀ ਸਰਕਾਰ ਕਰੇ?
ਦੇਖੋ ਜੀ, ਉਹ ਬਣਾਇਆ ਆਪਾਂ ਤਾਂ ਹੀ ਸੀ ਚਲਾਉਣ ਵਾਸਤੇ। ਦੇਖੋ, ਜੇ ਰੁਪਈਆ ਲੱਗਿਆ ਉਹਦੇ ਉੱਪਰ, ਲੱਖਾਂ ਰੁਪਈਆ ਲੱਗਿਆ, ਤਾਂ ਆਪਾਂ ਸਾਰਾ ਇਹ ਜਾਣਦੇ ਹਾਂ ਵੀ ਉਹਨੂੰ ਛੇਤੀ ਛੇਤੀ ਚਲਾਉਣਾ ਵੀ ਬਣਦਾ, ਕਿਉਂਕਿ ਜਿੱਥੇ ਲੱਖਾਂ ਰੁਪਈਆ ਅਸੀਂ ਉਹਦੇ ਉੱਪਰ ਲਾਇਆ, ਉੱਥੇ ਲੱਖਾਂ ਰੁਪਏ ਦੀ ਆਮਦਨ ਵੀ ਸਾਨੂੰ ਸਾਲ ਦੀ ਆਉਣੀ ਆ, ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਣਾ ਅਤੇ ਇਹ ਛੇਤੀ ਛੇਤੀ ਚਲਾਉਣਾ ਬਣਦਾ। ਪਰ ਜੋ ਹਾਲਾਤ ਬਣੇ ਤੁਸੀਂ ਸਾਰੇ ਜਾਣਦੇ ਹੋ, ਉੱਥੇ ਅੱਜ ਇੰਨੀ ਮਾੜੀ ਹਾਲਤ ਆ, ਉੱਥੇ ਅਵਾਰਾ ਪਸ਼ੂ ਫਿਰਦੇ ਨੇ ਅਤੇ ਲੇਬਰ ਬੈਠੀ ਆ, ਪਤਾ ਨਹੀਂ ਕਿਹਦੀ ਬੈਠੀ ਆ। ਉਹ ਸਾਰਾ ਦੇਖ ਕੇ ਦੁੱਖ ਹੁੰਦਾ ਵੀ ਜੇ ਇੰਨਾ ਰੁਪਈਆ ਲਾਇਆ ਉਹਦੇ ਉੱਪਰ ਤਾਂ ਚਲਾਇਆ ਕਿਉਂ ਨਹੀਂ? ਜੇ ਚਲਾਉਣਾ ਨਹੀਂ ਸੀਗਾ ਫਿਰ ਇੰਨਾ ਰੁਪਈਆ ਲਾਇਆ ਕਾਹਤੇ?
ਤੁਹਾਡੇ ਤੱਕ ਪਹੁੰਚ ਕੀਤੀ ਨਗਰ ਕੌਂਸਲ ਨੇ ਹੁਣ ਤੱਕ ਇਹਨੂੰ ਦੁਬਾਰਾ ਸ਼ੁਰੂ ਕਰਦਾ ਕੀ ਹੈ?
ਅਤੇ ਮੇਰੇ ਨਾਲ ਕੋਈ ਇਸ ਤਰ੍ਹਾਂ ਦੀ ਪਹੁੰਚ ਤਾਂ ਹੋਈ ਨਹੀਂ ਗੀ, ਪਰ ਬਤੌਰ ਸਰਕਾਰ ਦੇ ਮੈਂ ਕਹਾਂ ਵੀ ਜੇ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਚਲਾਉਣ 'ਚ ਜਾਂ ਕੋਈ ਸਰਕਾਰ ਵੱਲੋਂ ਕੋਈ ਹੈਲਪ ਚਾਹੀਦੀ ਆ ਤਾਂ ਮੈਂ ਨਾਲ ਇਹਨਾਂ ਦੇ ਖੜ੍ਹਾ। ਪਰ ਗੱਲ ਇਹ ਆ ਵੀ ਇਹਨੂੰ ਛੇਤੀ ਛੇਤੀ ਚਲਾਉਣਾ ਬਣਦਾ ਤਾਂ ਜੋ ਰੋਜ਼ਗਾਰ ਮਿਲੇ ਲੋਕਾਂ ਨੂੰ ਅਤੇ ਇੱਕ ਵਧੀਆ ਆਮਦਨ ਆਵੇ ਆਪਣੇ ਨਗਰ ਕੌਂਸਲ ਸਮਰਾਲਾ ਨੂੰ।